ਸਹੁਰੇ ਨੇ ਆਪਣੇ ਨੂੰਹ ਦੇ ਨਾਲ ਟੱਪੀਆਂ ਸਾਰੀਆਂ ਹੱਦਾਂ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਖੁਲਾਸਾ ਹੋਇਆ ਹੈ, ਜਿਹਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਮਾਮਲਾ ਜ਼ਿਲ੍ਹਾ ਮੋਗੇ ਦਾ ਪਿੰਡ ਬਲਖੰਡੀ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਸਹੁਰੇ ਨੇ ਆਪਣੀ ਨੂੰਹ ਦਾ ਸਿਰ ਦੇ ਵਿੱਚ ਲੋਹੇ ਦੀ ਰਾੜ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਕਤਲ ਦੀ ਵਜ੍ਹਾ ਇਹ ਸੀ ਕਿ ਸਹੁਰਾ ਆਪਣੀ ਨੂੰਹ ਨੂੰ ਬਾਹਰ ਅੰਦਰ ਜਾਣ ਤੋਂ ਹਮੇਸ਼ਾ ਰੋਕਦਾ ਸੀ, ਜਿਹਦੇ ਚੱਲਦੇ ਨੂੰਹ ਇਸ ਦੇ ਉੱਤੇ ਇਤਰਾਜ਼ ਕਰਦੀ ਸੀ ਅਤੇ ਉਹ ਰੁਕਦੀ ਨਹੀਂ ਸੀ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਸਹੁਰੇ ਨੇ ਖੌਫਨਾਕ ਕਦਮ ਚੁੱਕਦੇ ਹੋਏ ਆਪਣੀ ਨੂੰਹ ਦਾ ਕਤਲ ਕਰ ਦਿੱਤਾ ਗਿਆ। ਜਿਸ ਤੋਂ ਬਾਅਦ ਇਸ ਦੀ ਜਾਣਕਾਰੀ ਜਦੋਂ ਪੁਲਿਸ ਨੂੰ ਮਿਲੀ ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਅਤੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ। ਆਓ ਸੁਣਦੇ ਹਾਂ ਕਿ ਹੋਰ ਕੀ ਕੁਝ ਜਾਣਕਾਰੀ ਹੈ ਜਿਹੜੀ ਕਿ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਹੈ।
ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਥਾਣਾ ਕੋਟ ਈਸੇ ਖਾਂ ਦੇ ਪਿੰਡ ਬਲਖੰਡੀ ਦੇ ਵਿੱਚ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਵੀ ਲਵਪ੍ਰੀਤ ਨਾਂ ਦੀ ਲੜਕੀ ਦਾ ਮਰਡਰ ਹੋਇਆ। ਉਸ ਤੋਂ ਬਾਅਦ ਜਦੋਂ ਐਸਐਚਓ ਸਾਹਿਬ ਮੌਕੇ ਤੇ ਪਹੁੰਚੇ, ਮੈਂ ਮੌਕੇ ਤੇ ਪਹੁੰਚਿਆ ਤੇ ਵੈਰੀਫਾਈ ਕੀਤਾ ਕਿ ਜਿਹੜੀ ਲਵਪ੍ਰੀਤ ਆ, ਇਹਦਾ ਆਪਣਾ ਇਹਦੇ ਸਹੁਰੇ ਨਾਲ ਡਿਸਪਿਊਟ ਚੱਲਦਾ ਸੀ। ਡਿਸਪਿਊਟ ਇਹ ਚੱਲਦਾ ਸੀ ਕਿ ਜਿਹੜਾ ਲਵਪ੍ਰੀਤ ਸੀ, ਇਹਦਾ ਸਹੁਰਾ ਇਹਨੂੰ ਰੋਕਦਾ ਸੀ ਬਾਹਰ ਅੰਦਰ ਜਾਣ ਤੋਂ ਤੇ ਇਹ ਬਾਹਰ ਅੰਦਰ ਜਾਂਦੀ ਸੀ। ਇਸ ਸੰਬੰਧ ਵਿੱਚ ਜਿਹੜਾ ਇਹਦੇ ਸਹੁਰੇ ਵੱਲੋਂ ਜਸਪਾਲ ਸਿੰਘ ਵੱਲੋਂ ਇਹਦਾ ਮਰਡਰ ਕਰ ਦਿੱਤਾ ਗਿਆ। ਜਿਹੜਾ ਇਹਦਾ ਸਹੁਰਾ ਜਸਪਾਲ ਸਿੰਘ ਆ, ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਅੱਗੇ ਜਿਹੜੀ ਆ ਕਾਰਵਾਈ ਜਾਰੀ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਨਿੱਕੀਆਂ ਮੋਟੀਆਂ ਤਕਰਾਰਾਂ ਕਿਵੇਂ ਖੂਨੀ ਰੂਪ ਧਾਰਨ ਕਰਦੀਆਂ ਨਜ਼ਰ ਆ ਰਹੀਆਂ ਨੇ। ਆਖਿਰ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਹੈ ਕਿ ਜਿਸ ਕਰਕੇ ਸਹੁਰੇ ਨੇ ਅਜਿਹਾ ਖੌਫਨਾਕ ਕਦਮ ਚੁੱਕਿਆ, ਇਹ ਆਉਣ ਵਾਲੇ ਸਮੇਂ 'ਚ ਖੁਲਾਸਾ ਹੋਵੇਗਾ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।